ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਮੌਸਮ ਬਹੁਤ ਖਰਾਬ ਹੋਇਆ ਪਿਆ। ਸੋਹਣਾ ਜਿਹਾ ਕਾਕਾ ਵੀ ਖੜ੍ਹ ਗਿਆ ਮੇਰੇ ਕੋਲ ਆ ਕੇ। ਤੇ ਅੱਜ ਮਲਕੀਤ ਬਾਈ ਨੇ ਵੀ ਆਹ ਕਣਕ ਇੱਥੇ ਤੇ ਵੱਢਤੀ ਲੋਕਲ, ਆਹ ਮੀਂਹ ਪੈਂਦੇ 'ਚ ਵਢਵਾਈ ਤੇ ਆਹ ਇੱਥੇ ਵੱਢ ਹੋ ਗਈ ਸਾਰੀ ਦੀ ਸਾਰੀ। ਪਰ ਮੌਸਮ ਆ ਜਿਹੜਾ ਬਹੁਤ ਉਹ ਹੋਇਆ ਵਾ, ਜਾਣੀ ਹੁਣ ਤੂੜੀਆਂ ਤਾੜੀਆਂ ਦੇ ਕੰਮ ਰੁਕ ਗਏ। ਮੈਂ ਵੀ ਅੱਜ ਮਸ਼ੀਨ ਨੂੰ ਕਿਹਾ ਵਾ ਸੀਗਾ, ਪਰ ਅੱਜ ਉਹਨੇ ਲੱਗਣਾ ਤੀਹੇ ਪਹਿਰ ਤੇ ਸੀਗਾ ਤੇ ਹੁਣ ਮੁਸ਼ਕਲ ਲੱਗਦਾ, ਅਗਲੇ ਦਾ ਵੀ ਕੰਮ ਅਪਸੈੱਟ ਹੋ ਗਿਆ ਸਾਰੇ ਦਾ ਸਾਰਾ। ਤੇ ਮੀਂਹ ਆ ਜਿਹੜਾ ਹੁਣ ਕਾਫੀ ਪੈ ਰਿਹਾ। ਹਾਂ ਪੁੱਤ, ਦੱਸੋ, ਦੱਸੋ। ਉਰੇ ਆ ਪਹਿਲਾਂ ਮੇਰੇ ਕੋਲ ਇੱਧਰ, ਸਤਿ ਸ੍ਰੀ ਅਕਾਲ ਤਾਂ ਬੁਲਾ ਲਾ ਪਹਿਲਾਂ। ਉਰੇ ਮੇਰੀ ਚਾਚੀ, ਇੱਧਰ ਘੁੰਮ ਕੇ ਬਜਾ ਜੀ ਕਾ ਬਾਲੇ, ਬਾਲੇ ਜੀ ਕਾ ਬਾਲੇ। ਕਿਆ ਕਹਿੰਦਾ? ਛੀਨ, ਛੀਨ ਪੁੱਤ ਚਲੇਗੀ, ਛੀਨ ਕੰਮ ਕਰਕੇ ਚਲੇਗੀ। ਉਹ ਚਲੇਗੀ ਨਾ, ਵੱਢ ਕੇ ਕਿਸੇ ਹੋਰ ਭਾਈ ਦੇ ਘਰਾਂ ਚਲੇਗੀ ਉਹ ਛੀਨ, ਕਣਕ ਵੱਢਣ। ਤੇ ਦੇਖੀ ਤੀ ਕਿੱਥੇ ਚੱਲਦੀ ਤੀ ਛੀਨ? ਉੱਥੇ ਚੱਲਦੀ ਤੀ ਨਾ। ਅੱਛਾ, ਤੂੰ ਮੈਨੂੰ ਐਂ ਦੱਸ, ਕਿੱਥੇ ਨੂੰ ਤਿਆਰ ਹੋਇਆ ਵਾ ਹੁਣ ਤੂੰ? ਕਿੱਥੇ ਨੂੰ ਜਾਣਾ ਤੈਂ? ਹੈਂ? ਤਾਂ ਸਕੂਲ ਨੂੰ ਜਾਣਾ ਹੁਣ? ਮੈਨੂੰ ਐਂ ਦੱਸ ਪਹਿਲਾਂ। ਮੰਗੇ। ਓ ਮੇਰੇ ਸੋਹਣੇ ਕਾਕੇ, ਕਿੱਥੇ ਚੱਲਿਆ ਤੂੰ? ਉਹ ਇੱਧਰ ਆ ਜਾ। ਆਏ, ਮੈਂ ਤਾਂ ਚੱਲਿਆ ਬਈ ਫਿਰ, ਮੈਂ ਤਾਂ ਚੱਲਿਆ ਬਈ, ਮੈਂ ਨਹੀਂ ਲੈ ਕੇ ਜਾਣਾ ਤੈਨੂੰ। ਹਾਂ, ਨਾ। ਲਓ ਜੀ, ਆਹ ਦੇਖੋ, ਤੁਹਾਨੂੰ ਮੈਂ ਪਾਣੀ ਦਿਖਾ ਦਿੰਦਾ ਸਾਹਮਣੇ। ਜਾਣੀ ਰਾਤ ਦੇ ਆਉਣ ਦੀ ਸ਼ੁਰੂਆਤ ਹੋਈ ਸੀਗੀ ਤੇ ਇੱਕ ਰਾਤ ਏਸੀ ਦਾ ਕੱਪੜਾ ਜਿਹਾ ਲਾ ਕੇ ਏਸੀ ਚਲਾਇਆ ਤਾ ਰਾਤ। ਠੰਡਕ ਠੁੰਡਕ ਸੋਹਣੀ ਦਿੰਦਾ ਤਾਂ। ਹੁਣ ਇਹਦੀ ਸਰਵਿਸ ਜੀ ਦੇਖਦੇ ਇੱਕ ਦਿਨ, ਆਪੇ ਕਰ ਕੁਰ ਦੇਣੀ ਆ, ਦੇਖ ਕੇ ਆਪੇ ਕਰੀਏ, ਕਿਆ ਕਰੀਏ ਹੁਣ। ਇਹ ਮਾੜਾ ਜਿਹਾ ਇੱਕ ਵਾਰ YouTube ਤੇ ਸਰਚ ਕਰਨਾ ਪੈਣਾ ਮੈਨੂੰ। ਜਾਣੀ ਠੰਡਕ ਜੀ ਦੇ ਦਿੱਤੀ ਤੀ ਰਾਤ। ਮੈਂ ਤਾਂ ਮੀਂਹ ਹੁਣ ਹਟ ਨਹੀਂ ਰਿਹਾ ਹੈਗਾ, ਕਰਤੇ ਵਿਹਲੇ। ਅੱਜ ਮੈਂ ਸੋਚਦਾ ਇੱਕ ਪੋਲਟਰੀ ਫਾਰਮ ਵਾਲਾ ਵੀਰ ਕਹਿੰਦਾ ਸੀਗਾ ਮੈਨੂੰ ਵੀ ਆ ਕੇ ਜਾਈਂ। ਤੇ ਇੱਧਰ ਪ੍ਰਸ਼ਾਦਾ ਲੱਗਿਆ ਵਾ ਜੀ ਬਣਨ। ਚਲੋ ਜੀ, ਕੋਈ ਗੱਲ ਨਹੀਂ। ਤੇ ਥੱਲੇ ਰੌਣਕਾਂ ਲੱਗੀਆਂ ਵੀਆਂ, ਥੱਲੇ ਮਿਲਾ ਦਿੰਦੇ ਆਪਾਂ ਜਾ ਕੇ ਤੁਹਾਨੂੰ। ਕਾਫੀ ਜਣੇ ਇਕੱਠੇ ਹੋ ਗਏ, ਬੰਦੇ ਹੋ ਗਏ ਵਿਹਲੇ, ਸਾਰੇ ਆਲਾ ਦੁਆਲਾ ਤਕਰੀਬਨ। ਹਾਂ, ਸੋਹਣੀਆਂ ਆਵਾਜ਼ਾਂ ਆਉਂਦੀਆਂ ਥੱਲੇ ਤੇ।
ਫੜ ਨਹੀਂ ਹੁੰਦਾ, ਫੜ ਨਹੀਂ ਹੁੰਦਾ, ਫੜ ਨਹੀਂ ਹੁੰਦਾ, ਤੇ ਗੌਰ ਨਾਲ ਦੇਖੂਗਾ ਤਾਂ ਫੜ ਹੁੰਦਾ।
ਮੌਜਾਂ ਹੋ ਰਹੀਆਂ, ਮੌਜਾਂ ਅੱਜ, ਹੈਂ।
ਠੰਡਾ ਮੌਸਮ।
ਠੰਡਾ ਮੌਸਮ।
ਕੰਮ ਹੈ ਨਹੀਂ ਕੋਈ।
ਇੱਕ ਸਕੈਮ ਹੋਰ ਆ,
ਪੈਣ ਦਾ ਕੰਮ ਆ ਬਾਈ ਹੁਣ।
ਹੁਣ ਪੈਣ ਦਾ ਕੰਮ ਅੱਜ। ਅੱਜ ਤਾਂ ਤਾਂਸ ਯਾਦ ਆਉਂਦੀ ਵੀ ਤਾਂਸ ਖੇਲੀਏ ਨਾ।
ਦੇਖਦੇ ਆ।
ਇਹ ਵੀ ਗੱਲ ਹੈਗੀ ਆ।
ਕੀ ਹੈ?
ਹਾਂ। ਦੇਖੀਂ, ਸਾਜਰੇ ਸਾਜਰੇ ਨੋਟ ਲੱਗ ਗਿਆ ਗਿਣਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨੋਟ ਗਿਣਿਓ ਜੀ ਸਾਰੇ, ਕੋਲ ਨੂੰ ਕਰ ਨਾ ਕੈਮਰਾ। ਇਹ
800, ਇੱਕ, 8, ਅੱਛਾ, ਇੱਕ।
ਦੋ, ਹਾਂ। ਤਿੰਨ, ਹਾਂ। ਚਾਰ, ਪੰਜ।
ਹਾਂ। ਹਾਂ।
500 ਆ ਨਾ ਇਹ?
ਹਾਂ।
ਇਹਦੇ 'ਚ ਕੋਈ ਗਲਤੀ? 1, 2, 3, 4, 5, ਕੋਈ
ਬੰਨਿਆ ਵਿੱਚ ਮੰਗਦਾ ਬੰਦਾ।
ਹਾਂ, ਮੈਂ ਨਹੀਂ ਯਾਰ, ਦੁਬਾਰੇ ਫੇਰ ਕਰ।
ਗਲਤੀ ਇਹਦੇ 'ਚ ਫੜਾ ਹੋਈ ਹੈ?
ਹਾਂ, ਜੇ ਗਲਤੀ ਫੜਾਉਣ ਪਰ ਗਏ।
1, 2, 3,
ਹਾਂ
ਬਸ ਯਾਰ, ਹੋ ਗਿਆ, ਹੋ ਗਿਆ।
4, 5।
ਲੈ ਫੜ, ਗਲਤੀ ਫੜ।
ਆ ਗਲਤੀ ਹੈ।
ਹਾਂ,
ਇਹ ਬੰਦਾ ਜੇ ਤੱਤ ਪੜੱਤ ਤੇ ਫੜਦਾ ਤਾਂ ਇਹ ਗਲਤੀ ਨੋਟ ਨਹੀਂ ਹੁੰਦੀ ਹੈਗੀ।
ਛੇਤੀ ਛੇਤੀ ਹੈ ਨਾ।
ਹਾਂ, ਇਹ ਦੇਖ ਲੈ ਵੀ ਇਹ ਨਾ
ਇੱਧਰ ਤੇ ਤਾਂ ਇਹ ਇੱਕੋ ਜਿਹਾ ਲੱਗਦਾ ਹੈ।
ਇੱਧਰ ਤੇ ਤਾਂ
ਨਵੇਂ ਨੋਟਾਂ ਦੇ ਵਿੱਚ ਪਾ ਕੇ ਦੇ ਦਿਓ ਇਹਨੂੰ, ਫਿੱਟ ਹੋ ਜਾਣੀ ਹੈ ਕਹਾਣੀ।
ਇਹ ਨਾ ਗਾਂਧੀ ਵੀ ਦੇਖ ਲਾ, ਉਹ ਜੀ ਬਣਾਤਾ ਬੰਦਿਆਂ ਦੇ ਵਿੱਚ ਲੈ ਸਾਰਾ ਉਹ।
ਸਾਰਾ ਕੁਝ ਮੈਚਿੰਗ ਹੈ ਨਾ।
ਬਸ ਇੱਕ ਆ ਲਾਈਨ ਜੀ ਦਾ ਹੀ ਫਰਕ ਹੈ। ਜੇ ਦੇਖੋ ਹੁਣ ਧਿਆਨ ਨਾਲ, ਮੈਂ ਨੋਟ ਨਹੀਂ ਕਰਿਆ, ਮੈਨੂੰ ਬੰਦਰ ਨੇ ਫੜਾਇਆ, ਕਹਿੰਦਾ ਨਾ 500 ਰੁਪਏ ਬੰਨਿਆ ਮੈਂ ਦੇ ਦੀ। ਮੈਂ ਇੱਕਣੀ ਗਿਣ ਗੁਣ ਕੇ ਤਿੰਨ ਵਾਰ ਮੈਂ ਇੱਕਣੀ ਪਾ ਲਏ। ਉਹਨੇ ਕਹਿੰਦਾ ਫੇਰ ਗਿਣ ਲਿਆ, ਮੈਂ ਫੇਰ ਗਿਣ ਲਿਆ ਆਇਆ। ਗੱਲ ਭਰੋਸੇ ਦੀ ਵੀ ਹੁੰਦੀ ਆ। ਹਾਂ, ਭਰੋਸਾ ਦਾ ਸਰਬਜੀਤ ਨੇ ਗੱਲ ਫੜੀ, ਫਿਰ ਕਹਿੰਦਾ ਤੂੰ ਦੇਖ, ਅਸਲ ਦੇ ਵਿੱਚ ਸਰਬਜੀਤ ਨੇ ਲਜਾਇਆ ਮੈਨੂੰ।
ਬਿੰਦਰ ਭਰੋਸਾ ਤਾਂ ਤੈਨੂੰ ਤਾਂ ਕਰਕੇ।
ਇਹ ਕਹਿੰਦਾ ਵੀ ਇਹਨੂੰ ਕੋਈ ਪੈਸੇ ਦੇ ਗਿਆ ਲੱਖ ਰੁਪਈਆ, ਕਹਿੰਦਾ ਬਿੰਦਰ ਨੂੰ, ਕਹਿੰਦਾ 100-100 ਦੇ ਨੋਟ ਦੇ ਗਿਆ, ਕਹਿੰਦਾ ਮੈਂ ਵੀ ਲੈ ਗਿਆ ਇਹਦੇ ਚ ਤੇ 100-100 ਦੇ। ਫਿਰ ਮੈਂ ਕਿੱਥੇ ਤੇ ਗੱਲ ਫੜਨੀ, ਜੇ ਤਾਂ ਕੋਈ ਗੱਲ ਹੋਰ ਪਾਸੇ ਨੂੰ ਕਰਦਾ। ਮੈਂ ਵੀ ਬਾਕੀ ਇਹਦੇ ਕੋਲ ਆ ਗਏ ਹੁਣ ਵੀ ਚੱਲ ਕੋਈ ਨਹੀਂ, ਬੰਨਾ 500 ਰੁਪਏ ਦੇ ਦੂੰਗਾ। ਇਹਨੇ ਉਹਦੀ ਗੱਲ 'ਚ ਹਾਂ 'ਚ ਹਾਂ ਰਲਾਤੀ ਐ ਜੀ, ਹਾਂ ਰਲੀ। ਮੈਂ ਹੁਣ ਦੇਖਿਆ, ਹੁਣ ਪਤਾ ਲੱਗਦਾ ਵੀ ਇਹ ਗਾਂਧੀ ਦੇ ਕੋਲ ਜਿਹੜਾ 100 ਦਾ ਨੋਟ ਇੱਕ, ਇਹਦੇ ਮੂਹਰੇ ਆਰ ਵੀ ਨਹੀਂ ਲਿਖਿਆ ਹੋਇਆ ਵਾ।
ਆਰ ਨਹੀਂ ਲਿਖਿਆ ਵਾ, ਕਾਫੀ ਕਾਫੀ ਫਰਕ ਹੈਗੇ ਆ।
ਕਾਫੀ ਫਰਕ ਹੈ। ਇਹਦੇ ਪਰ ਨੰਬਰ ਵੀ ਨਹੀਂ ਹੋਣਾ ਜਿਹੜਾ ਲਾਇਆ ਵਾ ਹੁੰਦਾ ਇਹਨਾਂ ਨੇ।
ਹਾਂ ਹਾਂ, ਨਹੀਂ ਨਹੀਂ, ਇਹ ਲਿਖਿਆ ਵਾ ਫੁੱਲ ਫਨ, ਲਿਖਿਆ ਵਾ ਨਾ ਫੁੱਲ ਫਨ, ਠੀਕ ਹੈ ਨਾ?
ਆਹ ਥੱਲੜੀ ਸਾਈਡ ਨੰਬਰ ਵੀ ਨਹੀਂ ਹੈਗਾ। ਹਾਂ, ਇਹ ਫੁੱਲ ਫੰਨ ਤਾਂ ਉਹਦੇ ਨਾਲ ਹੋ ਜਾਣਾ ਜਿਹਦੇ ਕੋਲ ਜਾਣਾ ਵਿਚਾਰੇ ਦਾ।
ਅਬੇ ਫਨ ਹੀ ਹੋਣਾ ਉਹਦੇ ਨਾਲ, ਹੋਰ ਕੀ ਹੋਣਾ।
ਉਹ ਕਿਆ ਕਰੂਗਾ ਵਿਚਾਰਾ?
ਹੁੰਦਾ।
ਮਿਲੋ ਜੀ ਮੈਨੂੰ ਵੀ।
ਸਤਿ ਸ਼੍ਰੀ ਅਕਾਲ ਜੀ।
ਵਿਹਲੇ ਹੋ ਗਏ ਅੱਜ ਹੈਂ।
ਵਿਹਲੇ ਚੱਲੇ ਜਾਣਾ।
ਪਰਮਾਤਮਾ ਨੇ ਰੰਗ ਪਤਾ ਨਹੀਂ ਕਿਆ ਦਿਖਾਉਣ ਲੱਗਿਆ ਵਾ, ਪਰ ਬੱਦਲ ਲੈ ਕਿਹੜੇ ਹਿਸਾਬ ਨਾਲ ਤੂੜੀ ਵਾਲੀਆਂ ਮਸ਼ੀਨਾਂ ਵੀ ਖੜਾਤੀਆਂ, ਦੂਈ ਪਤਾ ਨਹੀਂ
ਹੂੰ ਹੂੰ ਮਿਹਰ ਸਿੰਘ, ਕਿੰਨਾ ਕਿੰਨਾ ਬੜ ਗਿਆ ਮੈਂ ਤੇਰਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਿਬੜਿਆ ਹੋਈ ਕਣਕ ਦਾ ਕੰਮ ਤਾਂ।
ਤਕਰੀਬਨ ਤਕਰੀਬਨ ਨਾ
ਤੂੜੀ ਦਾ ਹੀ ਰਹਿੰਦਾ।
ਤੂੜੀ ਦਾ। ਹਾਂ, ਤੂੜੀ ਦਾ ਤਾਂ ਖੜਾ ਸਾਡਾ ਵੀ ਖੜਾ। ਮੈਂ ਅੱਜ
ਹੁਣ ਤਾਂ ਸਮਝ ਲੈ ਵੀ 10% ਕਣਕ ਰਹਿ ਗਈ ਖੜੀ, ਜਿਹਨਾਂ ਦੀ ਪਛੇਤੀ ਪਛੂਤੀ ਐ ਇਦਾਂ ਦੀ।
ਹੱਥਾਂ ਵਾਲੀ ਹੋ ਗਈ।
ਹਾਂ, ਤੇ ਜਾਂ ਬੂਟਿਆਂ ਦੇ ਵਿੱਚ ਖੜੀ ਐ, ਪਰ ਲੇਬਰ ਨਹੀਂ ਮਿਲੀ। ਜਿਹੜਾ ਮਸ਼ੀਨੀ ਵਰਕ ਤਾਂ ਤਕਰੀਬਨ ਤਕਰੀਬਨ ਸਾਰਾ ਹੀ ਨਿਬੜ ਗਿਆ ਉਹ।
ਮੈਂ ਨੇ ਇਹਨਾਂ ਦੇ ਤਾਂ ਅੱਜ ਲੱਗਿਆ ਪਤਾ ਕਰਨ ਤਕਰੀਬਨ।
ਅੱਜ ਨਿਬੜ ਜਾਣਾ ਤਾਂ ਫਿਰ ਜਿੰਨਾ।
ਹਾਂ, ਅੱਜ ਯਾਰ ਕੱਲ੍ਹ ਦੇ ਦਿਨ ਦਾ ਤਾਂ ਕੰਮ ਮੈਨੂੰ ਲੱਗਦਾ ਵੀ ਹੈਗਾ ਤਾਂ, ਕਿਉਂਕਿ ਇਹ ਵੀ ਛੋਟੀ ਛੋਟੀਆਂ ਖੱਤੀਆਂ ਜਿਹੀਆਂ ਛੱਡਦੇ ਜਾਈ ਜਾਂਦੇ ਆ।
ਹਾਂ, ਬਸ ਆਹ 2 ਦਿਨ ਦਾ ਕੰਮ ਰਹਿ ਗਿਆ ਬਸ। ਬਿੰਦਰ, ਤੈਂ ਐਡਾ ਬੜਾ ਧੋਖਾ ਕਾਹਤੇ ਕਰਿਆ ਮੇਰੇ ਨਾਲ? ਮੈਨੂੰ ਆਹ ਜਾਲੀ ਨੋਟ ਕਾਹਤੇ ਦਿੱਤਾ, ਮੈਨੂੰ ਇਹ ਦੱਸ ਤੂੰ।
ਮੈਂ ਤਾਂ ਦੇਖਿਆ ਤਾਂ ਵੀ ਕਿੰਨਾ ਕੁ ਪਤਾ ਲੱਗਦਾ ਫਰਕ, ਕਿੰਨਾ ਕੁ ਨੋਟ ਦਾ ਪੈਂਦਾ।
ਹਾਂ
ਤੈਨੂੰ ਲੁੱਟਣ ਨੂੰ ਮੈਂ ਹੀ ਰਹਿ ਗਿਆ ਤਾਂ ਯਾਰ। ਜੇ ਕਿਤੇ ਮੇਰੇ ਕੋਲ 500 ਦਾ ਨੋਟ ਹੁੰਦਾ, ਮੈਂ ਤਾਂ ਤੈਨੂੰ ਫੜਾਤਾ ਤਾਂ ਕੱਢ ਕੇ।
ਬੜਾ ਦਾ ਮੈਂ ਵੀ ਤਾਂ ਹੀ ਉਹ ਕਰਿਆ, ਦੇਖਿਆ ਵੀ ਦੇਖਿਆ ਪਤਾ ਲੱਗਦਾ।
ਵੀ ਚੱਕ ਇਹਨੇ ਤਾਂ ਦੇਖਿਆ ਵੀ ਹਾਂ
ਤੇਰੀ ਹਾਂ ਚ ਸਰਬਜੀਤ ਨੇ ਹਾਂ ਰਲਾਤੀ, ਕਹਿੰਦਾ ਮੈਂ ਵੀ ਇਹ ਤੇ ਪੈਸੇ ਲੈ ਕੇ ਗਿਆ।
ਅੱਛਾ,
ਮੈਂ ਤਾਂ ਕਰਕੇ ਨਹੀਂ ਗੌਰ ਕਰੀ, ਨਹੀਂ ਮੈਂ ਵੀ ਗੌਰ ਕਰ ਰਹੀ ਸੀ ਵੀ ਤੇਰੀ ਦੁਕਾਨਦਾਰੀ 'ਚ ਤਾਂ ਖੁੱਲੇ ਪੈਸੇ ਦੀ ਜ਼ਿਆਦਾ ਲੋੜ ਹੁੰਦੀ ਹੈ।
ਤਾਂ ਹੀ ਉਹ ਮੈਂ ਵੀ ਕਹਿੰਦਾ ਵੀ ਤਾਂ ਹੀ ਬੰਦਾ ਹੁਣ ਹਨੇਰੇ ਸਨੇਰੇ ਬੰਦਾ ਦੇ ਜਵੇ ਆ ਕੇ ਕੋਈ, ਕਿਆ ਪਤਾ ਲੱਗਦਾ ਏ, ਜਾਂ ਜਮਾਂ ਹੀ ਪਛਾਣ ਨੀ ਲੱਗਦੀ।
ਕੱਲ ਨੂੰ ਤੇਰੇ ਹਾਂ ਭਈਏ ਭੁਈਏ ਆ ਜਾਵੇ। ਹਾਂ, ਨਹੀਂ ਜਮਾਂ ਹੀ ਪਛਾਣ ਨਹੀਂ ਲੱਗਦੀ, ਬਸ ਊਂ ਉੱਦਾਂ ਨਵਾਂ ਲੱਗਦਾ ਜੇ ਨਵੇਂ ਨੋਟਾਂ 'ਚ ਆ ਜਾਵੇ।
ਹਾਂ ਹਾਂ ਹਾਂ।
ਮਤਲਬ ਕਹਿਣ ਦਾ ਭਾਵ ਵੀ ਕੋਈ ਐਸੀ ਚੀਜ਼ ਪਕੜ ਦਿਮਾਗ ਦੇ ਨਾਲ ਵੀ ਤੈਂ ਇਹ 100 ਦੇ ਮੂਹਰੇ ਆਰ ਲਿਖਿਆ ਵਾ ਦੇਖਣੀ ਦੇਖਣਾ, ਜਾਂ ਇਹਦੇ ਥੱਲੇ 100 ਦੇ ਥੱਲੇ ਲਿਖਿਆ ਵਾ ਨੰਬਰ ਆ ਜਿਹੜਾ, ਆ ਨੰਬਰ ਧਿਆਨ ਰੱਖਣਾ ਜ਼ਿਆਦਾਤਰ।
ਹੂੰ ਹੂੰ।
ਕਈ ਨੰਬਰ ਵੀ ਪਾ ਦਿੰਦੇ ਬਾਈ, ਕਿਹਨੂੰ ਕਿਹਨੂੰ ਦੇਖੀ ਜਾਊਂਗਾ।
ਆਹ ਲਿਖਿਆ ਵਾ ਉੱਪਰ 100 ਕਾ ਕੂਪਨ।
ਹੈਂ?
ਦਿੱਲੀ।
ਬੰਦਿਆਂ ਨੇ ਨੰਬਰ ਨੰਬਰ ਸਾਰਾ ਕੁਝ ਪਾਤੇ ਸਰ, ਪਰ ਸਾਰੇ ਨੋਟਾਂ ਪਰ ਇੱਕ ਨੰਬਰ ਪੈ ਗਏ। ਖਾਸੇ ਪੈਸੇ ਫੜੇ ਇੱਕ।
ਤੈਨੂੰ ਮੈਂ ਗੱਲ ਚੇਤੇ ਕਰਾਉਂਦਾ ਵੀ ਇਹ ਹੋ ਗਈ ਗੱਲ ਤਕਰੀਬਨ 2006 ਦੀ।
ਹਾਂ।
2006 ਦੇ ਵਿੱਚ ਚੁੰਗੀਆਂ ਸੀਗੀਆਂ, ਲਾਸਟ ਈਅਰ ਸੀਗਾ ਚੁੰਗੀਆਂ ਤੋਂ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਚੁੰਗੀਆਂ ਨਹੀਂ ਆਈਆਂ।
ਹਾਂ।
ਇੱਕ ਬੰਦੇ ਨੇ ਸਾਡੇ ਕੋਲ ਕਿਆ ਕਰਿਆ, ਚੁੰਗੀਆਂ ਪਰ ਆ ਕੇ ਬੈਠ ਜਾਣਾ। 10 ਕੁ ਦਿਨ ਬੈਠਦਾ ਰਿਹਾ ਯਾਰ, ਜਦ ਨੈਚੁਰਲੀ ਆ ਕੇ ਬੰਦੇ ਨੇ ਬੈਠ ਜਾਣਾ ਵੀ ਚੱਲ ਸ਼ਹਿਰ ਦਾ ਹੋਊਗਾ ਹਨਾ, ਉਹ ਸਾਨੂੰ ਜਾਣ ਪਛਾਣ ਨਹੀਂ ਤੀ ਹੈਗੀ ਮਿਹਰੂ ਦੀ। ਆਉਣਾ ਚੱਲ ਇਹ ਇੱਕ ਅੱਧੀ ਵਾਰ ਚਾਹ ਅਸੀਂ ਮੰਗਾਉਣੀ, ਉਹਨੇ ਕਹਿਣਾ ਨਹੀਂ ਅੱਜ ਚਾਹ ਮੈਂ ਪਿਲਾਊਂਗਾ ਤੁਹਾਨੂੰ। ਮਤਲਬ ਸਾਨੂੰ ਗੁਲਾਮੇ 'ਚ ਲੈ ਲਿਆ ਉਹਨੇ ਆਪਣੇ ਉਹਦੇ 'ਚ ਵਿਸ਼ਵਾਸ, ਸਾਨੂੰ ਵਿਸ਼ਵਾਸ ਵਿੱਚ ਲੈ ਲਿਆ। ਇੱਕ ਦਿਨ ਕਹਿੰਦਾ ਵੀ ਗੱਲ ਸੁਣੋ, ਕਹਿੰਦਾ ਵੀ ਮੇਰਾ ਕੰਮ ਹੈਗਾ ਵੀ ਇਹਦਾ ਜਾਅਲੀ ਨੋਟਾਂ ਦਾ। ਕਹਿ ਤਾਂ ਦੱਸ ਤਾਂ ਦਿੱਤੀ ਉਹਨੇ ਗੱਲ ਐਨ, ਪਹਿਲਾਂ ਕਲੀਅਰ ਗੱਲ ਦੱਸੀ। ਕਹਿੰਦਾ ਵੀ ਆਹ ਨੋਟ ਹੈ, ਤੁਸੀਂ ਜਾਓ ਬੈਂਕ ਦੇ ਵਿੱਚ ਚੈੱਕ ਕਰਾਓ, ਕਿਸੇ ਦੁਕਾਨ ਪਰ ਚੈੱਕ ਕਰਾਓ, ਜਿੱਥੇ ਤੁਹਾਡਾ ਜੀ ਕਰਦਾ ਵੀ ਉੱਥੇ ਜਾ ਕੇ ਚੈੱਕ ਕਰਾਓ। ਠੀਕ ਹੈ ਬਾਈ। ਉਹਨੇ ਸਾਨੂੰ 100-100 ਵਾਲੇ ਨੋਟ ਜਾਂ ਦੂਏ ਤਰ੍ਹਾਂ ਦੇ ਹੁੰਦੇ ਤੇ, 500-500 ਵਾਲੇ ਪੀਲੇ ਪੀਲੇ ਹੁੰਦੇ ਤੇ ਜਦ ਦੂਏ ਨੋਟ ਹੁੰਦੇ ਤੇ ਬਾਈ, ਉਹ ਸਾਨੂੰ ਉਹਨੇ ਦੇ ਦਿੱਤੇ, ਦੋ ਦੋ ਤਿੰਨ ਤਿੰਨ ਦੇ ਦਿੱਤੇ ਉਹਨੇ। ਅਸੀਂ ਚੈੱਕ ਕਰਾਏ, ਚੱਲ ਪਏ ਭਾਈ ਉਹ। ਨਹੀਂ ਹੁਣ ਦੇਖੋ, ਉਹ ਕਹਿੰਦਾ ਤਾਂ ਵੀ ਜਾਅਲੀ ਹੈ, ਹਨਾ, ਪਰ ਉਹਦੇ ਵਿੱਚ ਕਿਤੇ ਤੇ ਕੋਈ ਆਪਾਂ ਜਦੋਂ ਉਸ ਟਾਈਮ ਦੇਖਿਆ ਕਰਦੇ ਤੇ ਨੋਟਾਂ ਦੇ ਵਿੱਚ ਵੀ ਉਹ ਹੈਗੀ ਐ ਟੇਢੀ ਟੇਢੀ ਕਰਕੇ ਤਾਰ ਹੈਗੀ ਕਿ ਨਹੀਂ, ਸੋਰੀ ਤਾਰ ਵੀ ਵਿੱਚ ਸਾਰੀ ਉਤਰਨ ਨੂੰ ਮੇਰੇ ਸਿਆ। ਉਹ ਭਾਈ ਚੱਲ ਵੀ ਪਏ।
ਅੱਛਾ।
ਬੈਂਕ ਵਾਲੇ ਨੂੰ ਜਾ ਕੇ ਚੈੱਕ ਕਰਾਇਆ ਮੈਂ ਇੱਕ ਨੂੰ, ਯੂਕੋ ਬੈਂਕ ਦੇ ਸੀ, ਸਾਡੀ ਕੋਠੀ ਉੱਪਰ ਹੁੰਦੀ ਯੂਕੋ ਬੈਂਕ ਦੇ।
ਜਮ੍ਹਾਂ ਹੋ ਗਿਆ ਜੀ ਉਹ।
ਹਾਂ, ਮੈਂ ਉਹਨੂੰ ਜਾ ਕੇ ਉੱਥੇ ਕਿਹਾ, ਮੈਂ ਕਿਹਾ ਵੀ ਆਹ ਨੋਟ ਵਿੱਚ ਫਰਕ ਦੱਸਿਓ ਤੇ ਜੀ ਕੁਛ। ਚੱਲ ਕੈਸ਼ੀਅਰ ਨੂੰ ਹੀ ਪੁੱਛਣਾ ਮੈਂ, ਮਹਾਂ ਮੈਨੂੰ ਥੋੜ੍ਹੀ ਸ਼ੱਕ ਹੋ ਗਈ, ਬੰਦੇ ਨੇ ਕਿਸੇ ਨੇ ਦਿੱਤਾ। ਉਹਨੇ ਵੀ ਦੇਖਿਆ, ਮਸ਼ੀਨ 'ਚ ਵੀ ਪਾਇਆ ਉਹਨੇ, ਉਹ ਜਿਹੜੀ ਮਸ਼ੀਨ ਦੇ ਵਿੱਚ ਮੈਂ ਓਕੇ। ਮੈਂ ਵੀ ਇਹ ਕਿਆ ਚੱਕਰ ਹੈ? ਪਤਾ ਕਿਆ ਡੀਲ ਕਰੇ ਸਾਡੇ ਨਾਲ? ਕਹਿੰਦਾ ਮੈਂ ਤੁਹਾਨੂੰ ਲੱਖ ਦਊਂਗਾ, ਮੇਰੇ ਅਕਾਊਂਟ ਦੇ ਵਿੱਚ ਤੁਸੀਂ, ਮੈਂ ਤੁਹਾਨੂੰ ਅਕਾਊਂਟ ਨੰਬਰ ਦਊਂਗਾ, ਉੱਥੇ ਤੁਸੀਂ 33,000 ਰੁਪਏ ਜਮ੍ਹਾਂ ਕਰਾਉਣਾ।
ਅੱਛਾ।
ਲੱਖ ਰੁਪਏ ਤੁਹਾਨੂੰ ਮੈਂ ਕੈਸ਼ ਦੇਣਾ, 33,000 ਤੁਸੀਂ ਜਮ੍ਹਾਂ ਕਰਾਉਣਾ। ਭਾਈ ਇਹਦਾ ਘਾਬਰ ਗਏ ਕਿ ਜਦੋਂ ਬੰਦੇ ਨੇ ਕਦੇ ਹੇਰਾ ਫੇਰੀ ਨਾ ਕਰੀ ਵੀ ਹੋਵੇ। ਸਾਡੇ 'ਚ ਇੱਕ ਬੰਦਾ ਤਿਆਰ ਹੋ ਗਿਆ। ਉਹ ਠੇਕੇਦਾਰਾਂ ਨੇ ਰੱਖਿਆ ਵਾ ਚੁੰਗੀ ਦੇ ਵਿੱਚ, ਉਹ ਸਾਤੇ ਊਂ ਵੀ ਲੱਗੇ ਤਾਂ।
ਅੱਛਾ, ਅੱਛਾ।
ਅਸੀਂ ਤਾਂ ਦਿੱਤਾ ਜਵਾਬ ਵੀ ਬਾਈ ਆਹ ਬੰਨੇ ਹੱਥ ਵੀ ਸਾਨੂੰ, ਅਸੀਂ ਤਾਂ ਤੈਨੂੰ ਵੀ ਨਹੀਂ ਜਾਣਦੇ, ਤੇਰਾ ਪਿੰਡ ਕਿਹੜਾ, ਤੂੰ ਹੈ ਕਿੱਥੇ ਦੇ, ਤੂੰ ਦੱਸ ਦੇ ਤੇ ਸਾਡੇ ਕੋਲ ਬੈਠਣ ਲੱਗਿਆ, ਖਾਣ ਪੀਣ ਲੱਗਿਆ। ਪਰ ਕਿੱਡੀ ਵੱਡੀ ਗੇਮ ਹੈ ਵੀ ਕਿਵੇਂ ਚੱਲਦਾ ਕੰਮ ਦੇਖ ਲੈ। ਉਹ ਕਹਿੰਦੇ ਲੱਖ ਰੁਪਇਆ ਲੈ ਲਓ ਮੇਰੇ ਤੇ ਕੈਸ਼, 33,000 ਮੇਰੇ ਕਿਸੇ ਅਕਾਊਂਟ ਦੇ ਵਿੱਚ ਪੇਮੈਂਟ ਪਵਾਉਣੀ ਹੈ ਤੁਸੀਂ, ਕੋਈ ਅਕਾਊਂਟ ਨੰਬਰ ਦੇ ਦੇਣਾ, ਕਹਿੰਦਾ ਉੱਥੇ ਜਮ੍ਹਾਂ ਕਰਾ ਦਿਓ। ਕਹਿੰਦਾ ਭਾਵੇਂ ਤੁਸੀਂ ਇਹਨਾਂ ਪੈਸੇ ਨੂੰ ਜਾ ਕੇ ਜਮ੍ਹਾਂ ਕਰਾਓ ਬੈਂਕ ਦੇ ਵਿੱਚ, 33,000 ਜਮ੍ਹਾਂ ਤੁਸੀਂ ਕਰਾਉਣਾ। ਮੈਂ ਸੋਚਣ ਲੱਗ ਗਿਆ ਜਦੇ ਬੈਠ ਕੇ, ਮਹਾਂ ਵੀ ਕੋਈ ਵੱਡੀ ਗੇਮ ਚੱਲ ਰਹੀ ਹੈ। ਮੈਂ ਨਹੀਂ ਫੜਿਆ। ਅਸੀਂ ਤਾਂ ਉਹਨੂੰ ਕਿਹਾ ਬਾਈ ਤੂੰ ਨਾ ਸਾਡੇ ਕੋਲ ਬੈਠਿਆ ਕਰ ਆ ਕੇ।
ਉਹ ਦੂਏ ਗੈਲ ਮੁੰਡੇ ਗੈਲ ਆੜੀ ਲਾ ਰੱਖੀ ਉਹਨੇ, ਪਤਾ ਨਹੀਂ ਉਹਨੇ ਕਰਿਆ ਹੋਣਾ ਕੁਛ ਕਿ ਨਹੀਂ ਕਰਿਆ ਹੋਣਾ, ਪਰ ਸਾਨੂੰ ਥੋੜ੍ਹੇ ਕੁ ਟਾਈਮ ਦਿਖਿਆ, ਉਹ ਮੁੜ ਕੇ ਫਿਰ ਦਿਖਿਆ ਦੁਖਿਆ ਨਹੀਂ। ਅਸੀਂ ਵੀ ਇਹਨੂੰ ਕਹਿਣ ਲੱਗੇ ਵੀ ਗੱਲ ਸੁਣ ਲੈ ਭਾਈ, ਜੇ ਤਾਂ ਉਹਦੇ ਗੈਲ ਘੁੰਮਣਾ ਉੱਠਣਾ ਬੈਠਣਾ ਵੀ ਅਸੀਂ ਫਸ ਜਾਂਗੇ। ਪਰ ਜਾਣੀ ਇੱਕ ਚੀਜ਼ ਆ ਵੀ ਹੂ ਬਹੂ ਚੀਜ਼ ਜੇ ਬੈਂਕ ਨਾ ਫੜੇ, ਹੁਣ ਪਤਾ ਨਹੀਂ ਉਹੀ ਝੂਠ ਬੋਲਦਾ ਤਾਂ ਸਾਨੂੰ ਓਰੀਜਨਲ ਨੋਟ ਦੇ ਕੇ ਭੇਜੀ ਗਿਆ ਸਾਨੂੰ ਪਹਿਲਾਂ।
ਇਹ ਵੀ ਹੋ ਸਕਦਾ।
ਇੱਕ ਪੁਆਇੰਟ ਹੈ ਵੀ ਉਹਨੇ ਜਾਲੀ ਨੋਟ ਤਾਂ ਸਾਨੂੰ ਦਿੱਤੇ ਹੀ ਨਹੀਂ ਤੇ ਓਰੀਜਨਲ ਦੇ ਕੇ ਕਿਹਾ ਵੀ ਜਰਾ ਵੀ ਓਰੀਜਨਲ ਦੇ ਕੇ ਵੀ ਆਹ ਲੈ ਨੋਟ ਚੈੱਕ ਕਰਾਇਆ ਜਾ ਕੇ, ਓਰੀਜਨਲ ਤਾਂ ਚੱਲਣਾ ਹੀ ਚੱਲਣਾ ਤਾਂ। ਜਦ ਉਹਨੇ ਜਾਲੀ ਲੈਣੇ ਤੇ ਸਾਤੇ ਸਾਲੇ ਜਮ੍ਹਾਂ ਵੀ ਕਰਾਉਣਾ ਤਾਂ ਜਾਲੀ ਨੇ ਚੱਲਣਾ ਤੇ ਨਹੀਂ ਫਸਣਾ ਤਾਂ ਫਿਰ। ਮਹਾਂ ਵੀ ਇਹ ਤਾਂ ਕੰਮ ਸਾਲਾ ਖਾਸਾ ਖਰਾਬ ਹੋਣਾ ਹੈ। ਵੀ ਇੱਕਣਾ ਭਾਈ ਦੁਨੀਆ ਉੱਪਰ ਤੇ ਉੱਪਰ ਪਈ ਆ, ਮਿਹਰ ਚਾਹੇ ਗੱਲ ਛੇੜਦੀ ਭਾਈ ਤੇਰੇ ਨਾਲ ਕਿਹਾ ਆਹ।
ਅਮਨ, ਚੱਲ ਉਧਰ ਆ ਗਏ ਤੇਰੇ ਗਾਹਕ।
ਚੱਲ
ਸਤਿ ਸ੍ਰੀ ਅਕਾਲ, ਨੇੜੇ ਆ ਕੇ ਬੁਲਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੜੀ ਖੱਤ ਖੁੱਤ ਕਰਾਈ, ਕੰਮ ਨਿਬੜ ਗਿਆ ਲੱਗਦਾ।
ਨਹੀਂ, ਇਹ ਤਾਂ ਐਫਡੀ ਕਰਾਈ ਵੀ ਆ।
ਐਫਡੀ ਕਰਾਉਣ ਚੱਲੇ?
ਐਫਡੀ ਕਰਾਉਣ ਚੱਲੇ।
ਕਰਜ਼ਾ ਕਰ ਗਿਆ। ਕਦਮ ਤੇਰੇ ਪਾਪੇ ਨੇ ਕਿਹਾ ਵੀ ਸੁੱਖ ਸ਼ਾਂਤੀ ਨਾਲ ਵੀ ਪੈਸੇ ਹੈਗੇ ਘਰ 'ਚ, ਕਰਜ਼ਾ ਚੜ ਗਿਆ, ਮਰ ਗਏ, ਖੱਪ ਗਏ, ਡੁੱਬ ਗਏ।
ਐਫਡੀ ਕਰਾਉਣ ਚੱਲੇ।
ਨਾ ਜਿਹੜਾ ਬੰਦਾ ਐ ਰੋਂਦਾ ਰਹਿੰਦਾ, ਚੰਗਾ ਰਹਿੰਦਾ, ਨਾ ਚੋਰ ਆਵੇ, ਨਾ ਕੋਈ ਚੋਰ ਆਵੇ, ਨਾ ਲੈਣ ਨਾ ਦੇਣ ਕੋਈ ਨਾ।
ਚੋਰ ਆ ਕੇ ਦਊਗਾ ਹੀ ਕੋਈ, ਲੈ ਕੇ ਨਾ ਜਾਂਦਾ ਨਹੀਂ।
ਜਿੱਕਣਾ ਭੈਣੀ ਟੈਂਪੂ ਲੈਣ ਆਇਆ ਤੇ ਬੈਕ ਗੇਅਰ ਪੈ ਗਿਆ, ਮੁੜ ਕੇ ਨਿਕਲਿਆ ਹੀ ਨਹੀਂ, ਨਾਲੇ 'ਚ ਗੇਰ ਕੇ ਛੱਡ ਗਏ।
ਉਹੀ ਕੰਮ ਆ, ਚੋਰ ਆ ਕੇ 5-700 ਦੇ ਕੇ ਜਾਣਗੇ।
ਭੈਣੀ ਤਾਂ ਕਲੋਲੇ ਹੋ ਗਈ, ਕਹਿੰਦੇ ਟੈਂਪੂ ਲੈਣ ਆਇਆ ਤੇ ਚੋਰ ਬੈਕ ਗੇਅਰ ਪੈ ਗਿਆ, ਮੁੜ ਕੇ ਸਿੱਧਾ ਹੋਇਆ ਹੀ ਨਹੀਂ।
ਗਿਰ ਗਿਆ ਨਾਲੇ ਜਿਹੜਾ।
ਉਹਦਾ ਵਧੀਆ ਰਹਿ ਗਿਆ, ਬੰਦੇ ਦੀ ਕਿਸਮਤ ਸਿੱਧੀ ਸੀ।
ਤੇਰੇ ਵਾਲਾ ਟਰਾਲਾ ਨਹੀਂ ਹੈਗਾ ਬਾਬੇ ਇਹ? ਤੇਰੇ ਵਾਲਾ ਹੀ ਹੈ।
ਜਗਦੀਪ ਵਾਲਾ।
ਚਲੋ ਜਮੇ ਹੀ ਮੈਚ ਹੋਇਆ ਹਨਾ।
ਚੱਲਦਾ ਜੀ ਤੂੜੀ ਦਾ ਕੰਮ ਵੀ, ਬੰਦੇ ਲੱਗੇ ਪਏ ਢੋ ਢੋਆਈਆ ਕਰਨ।
ਨੀਲਾ ਪਰਨਾ।
ਸਾਰਾ ਕੁਛ ਨੀਲਾ ਨੀਲਾ ਕਰੀ ਫਿਰਦਾ ਅੱਜ। ਇੱਕ ਵਾਰ ਉਹ ਵੀ ਤਾਂ ਹੋਇਆ ਤਾ ਆਪਣੇ ਪਿੰਡ ਦੁਕਾਨ 'ਚ 2000 ਦਾ ਨੋਟ ਦੇ ਸੌਦੇ ਲੈਣ ਆਇਆ ਤਾ ਬੰਦਾ, 9 ਦਾ ਆਪਾਂ ਨੇ ਕਾਹਨੂੰ ਲੈਣਾ। ਕਹਿੰਦਾ ਸੌਦੇ ਪਾ ਦੇ, 750 ਦੇ ਸੌਦੇ ਪਵਾ ਲਏ।
ਅੱਛਾ, ਬਾਕੀ ਮੋੜਦੇ ਹੈ।
ਕਹਿੰਦਾ ਬਾਕੀ ਖੁੱਲੇ ਮੋੜ ਦਿਓ। ਕਹਿੰਦਾ ਖੁੱਲੇ ਤਾਂ ਮੇਰੇ ਕੋਲ ਨਹੀਂ, ਕਹਿੰਦਾ ਤੈਨੂੰ ਮੋੜਦਾ ਮੈਂ ਦਿੰਦਾ ਖੁੱਲੇ। ਕਹਿੰਦਾ ਮੋਟਰਸਾਈਕਲ ਪਰ ਰੱਖੇ ਸੌਦੇ, ਕਿੱਕ ਮਾਰ ਕੇ ਲੰਘ ਗਿਆ ਸਿਖਰ ਦੁਪਹਿਰੇ 'ਚ। ਚੋਰਾਂ ਨੂੰ ਤਾਂ ਬਾਈ ਰਸਤੇ ਬਹੁਤ ਆ। ਜਿਹੜੇ ਕੈਮਰੇ ਕੂਮਰੇ ਲਾਉਂਦੇ, ਇਹ ਵੀ ਚੋਰਾਂ ਵਾਸਤੇ ਤਾਂ ਕੈਮਰੇ ਹੈ ਨਹੀਂ, ਇਹ ਤਾਂ ਮਾਤੜ ਧਮਾਤੜਾਂ ਵਾਸਤੇ ਆ ਵੀ ਕੌਣ ਗਿਆ ਕੌਣ ਆਇਆ।
ਨਹੀਂ, ਉਹ ਨਹੀਂ, ਸੁਲੱਖਣ ਦਾ ਵੀ ਮੋਟਰਸਾਈਕਲ ਚੋਰੀ ਹੋ ਗਿਆ, ਬੁਲਟ।
ਉਹ ਹਾਂ ਯਾਰ, ਮੈਂ ਕੱਲ ਸੁਣੀ ਹੀ ਗੱਲ ਹੈ ਚਰਚਾ ਜੀ ਵੀ ਟਰੈਕਟਰ ਪਰ ਤੇ ਪੈਨ ਡਰਾਈਵ ਵੀ ਉਤਰ ਗਈ ਐ ਫਲਾਣਾ।
ਟਰੈਕਟਰ ਪਰ ਤੇ ਨਹੀਂ, ਇਹਦਾ ਕਾਲਜ ਵੀ ਤੇ ਬੁਲਟ ਮੋਟਰਸਾਈਕਲ ਚੱਕ ਹੋ ਗਿਆ ਤਾਂ ਮੈਨੂੰ ਲੱਗਦਾ।
ਮੁੰਡੇ ਕੋਲ ਤੇ।
ਹਾਂ, ਮੁੰਡੇ ਕੋਲ ਤੇ।
ਮੈਂ ਪੁੱਛਦਾ ਮੈਂ, ਖੜ ਜਾ ਇੱਕ।
ਨਾ ਨਾ, ਉਹਦੀ ਸੀਸੀਟੀਵੀ ਵੀ ਆਈ ਵੀ ਹੈ ਸੀਸੀਟੀਵੀ, ਇੱਕ ਬੁਲਟ ਮੋਟਰਸਾਈਕਲ ਚੋਰੀ ਹੋਇਆ ਰੋਪੜ ਸਰਕਾਰੂ ਕਾਲਜ 'ਚ, ਤੇ ਉਹ ਪੜਨ ਜਾਂਦਾ ਹੋਣਾ ਉਹਦਾ ਮੁੰਡਾ ਮੈਨੂੰ ਲੱਗਦਾ।
ਵੀ ਹੁਣ ਸਾਲੀਆਂ ਕਿਆ ਕਰਨ, ਸਮਝ ਨਹੀਂ ਲੱਗਦੀ ਹੈਗੀ।
ਮਹਿੰਦਰ।
ਫੋਟੋ ਦੇ ਵਿੱਚ ਬੰਦਾ ਨੂੰ ਪਛਾਣ।
ਤੂੰ ਆਪਣਾ ਦੇਖ ਕੇ ਰੱਖੀ ਸਮਾਨ ਸਮੂਨ ਸੌਦੇ।
ਭਾਈ ਕਿਤੇ ਤੇਰੀ ਛੱਤ ਵੀ ਇਹੋ ਜਿਹੀ, ਹੁਣ ਕਿਆ ਕਰੀਏ, ਕਿੱਧਰ ਨੂੰ ਨਾ ਹਿਸਾਬ ਕਿਤਾਬ ਕਰਕੇ ਰੱਖੀ ਸਮਾਨ।
ਤੂੰ ਵੀ ਕੈਮਰਾ ਇੱਕ ਲਵਾ ਲਾ ਹੁਣ।
ਤੂੰ ਉੱਧਰ ਦਾ ਇੱਧਰ ਸ਼ਿਫਟ ਕਰ ਲਾ, ਤੂੰ ਇੱਧਰ ਦੀ ਰੱਖ, ਉੱਧਰ ਰੱਖ
ਕੈਮਰਾ ਲਵਾ ਲਾ, ਗੱਲ ਲਵਾਉਣਾ ਤਾਂ।
ਇਹਦੀ ਦੁਕਾਨ ਪਰ ਕੈਮਰੇ ਅਸੀਂ ਲਵਾਈਏ ਹੁਣ।
ਤੂੰ ਆਪਣੇ ਘਰ ਪਰ ਲਵਾ, ਇੱਕ ਇੱਧਰ ਨੂੰ ਲਵਾ ਸਕੋ, ਇੱਕ ਇੱਧਰ ਨੂੰ ਲਵਾ।
ਹਾਂ, ਫਿਰ ਗੱਲ ਸੁਣ ਲੈ, ਕੈਮਰੇ ਲਵਾ ਲੈਂਦੇ ਤੇਰੀ ਦੁਕਾਨ ਦੀ ਰਾਖੀ ਵਾਸਤੇ, ਜਾਂ ਤਾਂ ਮਹੀਨਾ ਬੰਨ ਲੈ ਜਾਂ ਫਿਰ ਕੈਮਰੇ 'ਚ ਹਿੱਸਾ ਪਾ ਲਈ ਭਾਈ ਕੋਈ ਵਧੀਆ ਵਾਲਾ, ਵੀ ਤੇਰੇ ਵਾਲੀ ਸਾਨੂੰ ਵਧੀਆ ਵਾਲਾ ਲਾ ਦਈਏ, ਬਾਕੀ ਅਸੀਂ ਸਾਰ ਲੈਣਾ।
ਰਸਤਿਆਂ ਦੀ ਦਿੱਕਤ ਬਹੁਤ ਆ। ਹੂੰ ਹੂੰ
ਕੈਮਰੇ ਤਾਂ ਹੁਣ ਮੇਰੇ ਲੱਗੇ ਹੋਏ ਆ, ਪਤਾ ਨਹੀਂ ਤੈਨੂੰ ਫੇਰ।
ਪਰ ਕੈਮਰਾ ਸੀ ਇਸ ਹਿਸਾਬ ਨਾਲ ਲਾਇਆ, ਉਹ ਫੋਟੋ ਪਿੱਠ ਦੀ ਖਿੱਚ ਕੇ ਭੇਜਦਾ, ਮੂੰਹ ਦੀ ਬਾਅਦ ਚ ਭੇਜਦਾ।
ਹਾਂ, ਪਤਾ ਲੱਗ ਜਾਂਦਾ ਬੰਦਾ ਕਿਹੜਾ।
ਕਹਿੰਦਾ ਮੂੰਹ ਨਾਲ ਤਾਂ ਚੋਰ ਪਛਾਣ ਨਹੀਂ ਹੁੰਦਾ, ਪਿੱਠ ਨਾਲ ਛੇਤੀ ਪਛਾਣ ਹੋ ਜਾਂਦਾ। ਉਹ ਕੰਮ ਹੈ ਸਾਡਾ ਕੈਮਰਾ ਇਹੋ ਜਿਹੀ ਜਗ੍ਹਾ ਲਵਾਇਆ ਪਿਆ ਸੀ। ਜੇ ਅਸੀਂ ਉੱਪਰ ਦੇ ਉੱਤਰ ਕੇ ਜਾਈਏ ਫੇਰ ਫੋਟੋ ਸਿੱਧੀ ਭੇਜਦਾ ਫਰੰਟ ਦੀ ਵੀ ਹਾਂ ਵੀ ਹਾਂ ਬੰਦਾ ਆ ਚੱਲਿਆ। ਜਿਹੜਾ ਇੱਧਰ ਤੇ ਜਾਂਦਾ।
ਨਹੀਂ ਜਦੋਂ ਇੱਕ ਵਾਰ ਜਦੋਂ ਬੰਦਾ ਐਂਟਰੀ ਲਾਊਗਾ, ਨਿਕਲਣ ਲੱਗੇ ਬੈ ਕੇ ਥੋੜ੍ਹਾ ਨਿਕਲ ਕੇ ਆਊਗਾ, ਮੂੰਹ ਤਾਂ ਸਾਹਮਣੇ ਕਰੂਗਾ ਹੀ।
ਹਾਂ
ਹਾਂ,
ਸਕੂਟਰੀ ਕਿੱਥੇ ਆ?
ਚੱਲੀ ਜੀ ਇੱਧਰ, ਰੀਤ ਵੀ ਚੱਲੀ ਸਕੂਲ ਨੂੰ ਪੜਨ, ਰੈਡੀ ਪਰ ਰੈਡੀ। ਓ ਬੁੱਬੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਾਚੀ ਕਾ ਬਾਦੋ
ਸਤਿ ਸ਼੍ਰੀ ਅਕਾਲ। ਕਿੱਥੇ ਚੱਲਿਆ, ਕਿੱਥੇ ਚੱਲਿਆ ਪੁੱਤ?
ਪੁੱਛੋ ਕਿੱਥੇ।
ਓਏ ਕਿੱਥੇ ਚੱਲਿਆ?
ਪਹਿਲਾਂ ਦੱਸ ਇੱਧਰ ਕਿੱਥੇ ਚੱਲਿਆ?
ਓ ਦੇਖ ਦੇਖ ਦੇਖ, ਬਚ ਗਈ ਬਚ ਗਈ ਬਚ ਗਈ।
ਉਹ ਕਿੱਥੇ ਗਿਆ? ਕਿੱਥੇ ਚੱਲਿਆ?
ਹਾਂ
ਚਲੋ ਫਿਰ ਠੀਕ ਆ, ਫਿਰ ਆਪਣਾ ਜਾਓ। ਮੈਨੂੰ ਕਿਹਾ, ਮੈਂ ਤਾਂ ਆਪਣਾ ਸਕੂਟਰੀ ਪਰ ਚੱਲੀ। ਕਿੱਥੇ ਚੱਲਿਆ ਤੂੰ? ਉੱਥੇ ਕਿੱਥੇ ਆ? ਉੱਧਰ ਨੂੰ ਦੱਸ ਕੈਮਰੇ ਚ ਨੂੰ ਕਿੱਥੇ ਚੱਲਿਆ?
ਕਿੱਥੇ ਚੱਲਿਆ? ਕਹ ਮੈਂ ਸ਼ੂਲ, ਹਮ ਸ਼ੂਲ ਚਲੇ ਹਮ। ਕਿੱਥੇ ਚੱਲੇ?
ਪਰੌਂਠਾ ਲੈ ਕੇ, ਹਾਂ, ਨਾਲ ਕਾਜੂ ਬਦਾਮ ਪਾਪਾ ਨੇ ਦਿੱਤੇ।
ਸ਼ੂਲ
ਆ ਹੱਥ ਨਹੀਂ ਲਾਣਾ। ਚਲੋ ਆ ਜਾਓ, ਆ ਜਾਓ।
ਬਾਏ ਤਾਂ ਕਰਦੇ ਫਿਰ।
ਕਿ ਕੱਲ ਨੂੰ ਆਉਂਗੇ।
ਕੱਲ੍ਹ ਨੂੰ ਆਊਂ। ਕਿੱਥੇ ਨੂੰ ਚੱਲਿਆ ਤੂੰ ਦੱਸ ਤਾਂ ਦੇ। ਸ਼ੂਲ ਚੱਲਿਆ ਕਰਨਵੀਰ ਜੀ ਕੋਲ। ਹੈਂ ਚਲੋ ਜਾਓ ਫਿਰ,
ਬਾਏ ਕਰ ਦੇ।
ਬਾਏ। ਤੇ ਲੱਗੀ ਜੀ ਆਂਗਣਵਾੜੀ, ਪਲੇ ਵੇ ਸਕੂਲ ਹੋ ਗਿਆ ਤਾਂ ਆਂਗਣਵਾੜੀ।
ਨਾ ਤੇਰੇ ਆਉਂਦੀ ਜਦੇ ਮੈਸੇਜ ਆਣਾ ਜਦੋਂ ਹਿੱਲ ਜਦੋਂ
ਹਾਂ ਬਾਏ।
ਜਦ ਕੋਈ ਬੰਦਾ ਵੜ ਕੇ ਜਿਹਦੇ ਫੋਟੋ ਖਿੱਚ ਲੈਣੀ ਉਹਨੇ, ਫੋਟੋ ਖਿੱਚ ਕੇ ਸਾਨੂੰ ਮੈਸੇਜ ਘੱਲ ਦੇਣਾ ਜਦੇ ਉਹਨੇ।
ਕਹਦੇ ਕਹਦੇ ਪਾਪਾ ਨੂੰ, ਪਾਪਾ ਨੂੰ ਕਹਦੇ।
ਹਾਂ, ਜਿਹੜੇ ਮੂੰਹ ਦੇ
ਪਾਪਾ ਕੋਲ ਕਿੱਥੇ? ਹਾਂ ਰੀਤ ਬਾਏ ਕਰ ਨੂੰ ਕਹਿੰਦੀ ਸਾਨੂੰ।
ਬਾਏ ਕਰ ਦੋ।
ਬਾਏ ਮੇਰੇ ਪੁੱਤ, ਬਾਏ। ਸ਼ੋਨਾ ਕਾਕਾ, ਸ਼ੋਨਾ ਕਾਕਾ। ਮਲਕੀਤ ਬਾਈ ਵੀ ਆਉਂਦਾ ਤੁਰਿਆ ਨੱਠਿਆ।
ਮਲਕੀਤ ਬਾਈ ਅੱਜ ਵਿਹਲਾ ਹੋ ਗਿਆ, ਕਣਕ ਵੱਢ ਹੋ ਗਈ ਸਾਰੀ,
ਮੀਂਹ ਪੈਂਦੇ ਚ ਵੱਡੀ ਰਿਕਾਰਡ ਕਾਇਮ ਅੱਜ।
ਰਿਕਾਰਡ ਕਾਇਮ ਕਰਤਾ ਬਾਈ ਨੇ ਅੱਜ। ਆਇਓ ਫਿਰ ਆਪਣੀ ਮਸ਼ੀਨਾਂ ਦਾ ਹੀ ਫਾਇਦਾ ਹੁੰਦਾ, ਆਪਣੀਆਂ ਮਸ਼ੀਨਾਂ ਦਾ ਹੀ ਫਾਇਦਾ। ਠੰਡੀ ਕਰਕੇ ਕਣਕ ਵੱਢੀ ਗਿਆ।
ਨਹੀਂ, ਇਹ ਵੀ ਦੱਸ ਆਪਣੀ ਮਸ਼ੀਨ ਨੂੰ ਕਿ 3 ਦਿਨ ਹੋ ਗਏ ਤੇ ਮਗਰ ਪਏ ਵੇ ਨੂੰ।
ਠੰਡੀ ਕਰਕੇ ਵੱਢੀ ਕਣਕ ਪੂਰੀ, ਹੁਣ ਸਿੱਧੀ ਢੋਲਾ 'ਚ ਪੈ ਜੂ।
ਧੋ ਹੋ ਗਈ ਨਾਲ ਦੀ ਨਾਲ।
ਚਲੋ ਮਿਲਦੇ ਜੀ ਫਿਰ।